ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਇੱਕ ਵਾਰ ਫੇਰ ਰਿਕੁਐਸਟ ਕਰਾਂਗੀ ਸਾਰੇ ਆਨਰੇਬਲ ਗੈਸਟ ਜਿਹੜੇ ਕਾਫੀ ਆਪਣੇ ਬਿਜ਼ੀ ਸਕੇਡਿਊਲ ਤੋਂ ਸਾਡੇ ਵਿੱਚ ਸ਼ਾਮਿਲ ਹੋਏ ਨੇ, ਉਹਨਾਂ ਸ਼੍ਰੀ ਰਾਜੇਸ਼ ਖੰਨਾ ਜੀ। ਮੈਂ ਆਪਣੇ ਪ੍ਰਿੰਸੀਪਲ ਮੈਮ ਵੱਲੋਂ, ਆਪਣੀ ਸੰਸਥਾ ਵੱਲੋਂ, ਆਪਣੇ ਸਟੂਡੈਂਟਸ
ਇਹ ਇਨੀਸ਼ੀਏਟਿਵ ਲਿਆ ਹੈ ਇੰਡੀਅਨ ਹੈਡ ਇੰਜਰੀ ਫਾਊਂਡੇਸ਼ਨ ਤੋਂ ਲੁਧਿਆਣੇ ਦੇ ਵਿੱਚੋਂ ਇਸ ਪਰਪਸ ਵਾਸਤੇ ਸਾਡੇ ਸਕੂਲ ਦੇ ਵਿੱਚ ਪਹੁੰਚੇ ਨੇ।
Chief of Operations at Indian Head Injury Foundation. Jasleen Kaur, ਇਸ ਤੋਂ ਬਾਅਦ ਕਿਰਨਦੀਪ ਕੌਰ, ਮੰਗਲ ਸਿੰਘ ਜੀ, then Manpreet Kaur ready ਰਹਿਣ, ਜਗਤਾਰ ਸਿੰਘ ਜੀ।
नहीं है ना? तो सर एक मात्र ऐसी चीज है और अपने
ਮਨਪ੍ਰੀਤ, ਗੁਰਲੀਨ, ਸਿਮਰਨਜੀਤ, ਸਰਨਜੀਤ, ਜੈਸਮੀਨ, ਸਹਿਜਤਾ।
ਇੱਧਰ ਆ ਜਾਓ ਅੱਗੇ। ਇਹ ਬਰਾਬਰ ਹੋ ਜਾਣਗੇ ਨਾ ਬੱਚੇ ਇੱਧਰ।
6 ਕਲਾਸ ਤੋਂ ਬਾਅਦ 7 ਕਲਾਸ।
ਇੱਕ ਮਿੰਟ, ਇਹਨਾਂ ਨੂੰ ਸੈੱਟ ਕਰ ਲਈਏ ਨਾ। ਬੇਟਾ, ਇੱਧਰ ਆ ਜਾਓ, ਉੱਪਰ ਹੋ ਜਾਓ।
7 ਕਲਾਸ।
ਸੈਂਟਰ ਆਏਂਗੇ ਨਾ, ਇੱਧਰ ਆ ਜਾਓ ਭਾਈ, ਥੋੜਾ ਅੱਗੇ ਹੋ ਜਾਓ ਤੁਸੀਂ। ਇਹ ਹੈਗਾ ਭਾਜੀ ਇਹਨਾਂ ਕੋਲ। ਪਾ ਲਓ ਬੇਟਾ, ਅੱਗੇ ਹੋ ਜਾਓ ਨਾ। ਇੱਕ ਮਿੰਟ, ਮੈਂ ਆਇਆ ਅੱਗੇ ਕਲਾਸ ਸੀ ਨਾ ਹੋਰ। ਬੇਟਾ, ਅੱਗੇ ਆ ਜਾਓ ਨਾ ਇੱਧਰ। ਓ ਯਾਰ, ਇੱਕ ਮਿੰਟ, ਮੈਂ ਭਾ ਸੈੱਟ ਕਰ ਲਾਂ। ਅੱਛਾ, ਅੱਛਾ, ਸੌਰੀ, ਸੌਰੀ, ਸੌਰੀ।
ਤਸਵੀਰ ਅਸੀਂ ਦੇਖ ਸਕਦੇ ਹਾਂ ਕਿ ਜਦੋਂ ਹੈਲਮਟ ਜਿਹੜੇ ਅਸੀਂ ਪੰਜਾਬ ਦੇ ਵਿੱਚ ਘੱਟ ਹੀ ਦੇਖਦੇ ਹਾਂ ਕਿ ਕੋਈ ਬੱਚੇ ਜਾਂ ਪਿੱਛੇ ਬੈਠੇ ਵੀ ਹੈਲਮਟ ਪਾਏ ਹੋਣ, ਪਰ ਹੁਣ ਤੋਂ ਜਦ ਦੇ ਨਵਾਂ ਕਾਨੂੰਨ ਬਣਿਆ ਕਿ ਜੋ 18 ਸਾਲ ਤੋਂ ਘੱਟ ਹੀ ਹੈ ਪੂਰਨ ਤੌਰ ਤੇ, ਨਾਲ ਦੇ ਨਾਲ ਹੋਰ ਸੇਫਟੀ ਕਰਨ ਵਾਸਤੇ ਅੱਜ ਛੋਟੇ ਬੱਚਿਆਂ ਨੂੰ ਔਰ
ਆਪਣੇ ਹੱਥ ਸੇ ਠੀਕ ਕਰੋ ਨਾ ਹੈਲਮਟ, ਆਪਣੇ ਆਪਣੇ ਹੱਥ ਨਾਲ ਠੀਕ ਕਰੋ, ਸ਼ਾਬਾਸ਼।
ਹੈਲੋ ਮੈਮ, ਚਿਤਰਾ ਜੀ ਦੇ ਸਹਿਯੋਗ ਦੇ ਨਾਲ, ਮਤਲਬ ਸਾਰਿਆਂ ਦਾ ਟੀਮ ਵਰਕ ਜਿਹੜਾ ਕੀਤਾ ਜਾ ਰਿਹਾ ਹੈ ਤਾਂ ਕਿ ਜਾਨਾਂ ਜਿਹੜੀਆਂ ਨੇ ਬਚਾਈਆਂ ਜਾ ਸਕਣ।
ਜਦੋਂ ਸੇਫਟੀ ਦਾ ਕੰਸਰਨ ਆਉਂਦਾ ਤਾਂ ਹੈੱਡ ਆ ਜਿਹੜਾ ਇੱਕ ਹਿਊਮਨ ਬਾਡੀ ਦਾ ਜਿਹੜਾ ਸਭ ਤੋਂ ਇੰਪੋਰਟੈਂਟ ਪਾਰਟ ਆ, ਤੇ ਸਾਨੂੰ ਹਮੇਸ਼ਾ ਹੀ ਜਿਹੜੇ ਵੀ ਟੂ ਵੀਲਰ ਚਲਾਉਂਦੇ ਨੇ ਜਾਂ ਕੋਈ ਹੋਰ ਆ, ਸਾਨੂੰ ਆਪਣੀ ਸੇਫਟੀ ਦਾ ਧਿਆਨ ਰੱਖਣਾ ਚਾਹੀਦਾ। ਉਹਦੇ ਲਈ ਸਭ ਤੋਂ ਇੰਪੋਰਟੈਂਟ ਪਾਰਟ ਹੈਲਮਟ ਹੈ। ਅੱਜ ਆਰਗੇਨਾਈਜੇਸ਼ਨ ਖੜ੍ਹੇ ਨੇ ਮੈਮ, ਇਹਨਾਂ ਨੇ ਵਧੀਆ ਉਪਰਾਲਾ ਕੀਤਾ। ਇਹਨਾਂ ਨੇ ਜਿਹੜੇ ਬੱਚੇ ਨਾਰਮਲੀ ਅਫੋਰਡ ਨਹੀਂ ਕਰਦੇ, ਉਹਨਾਂ ਨੂੰ ਵੀ ਹੈਲਮਟਸ ਡਿਸਟਰੀਬਿਊਟ ਕਰਾ ਕੇ amritsar ਦੇ ਵਿੱਚ ਪਹਿਲੀ ਵਾਰੀ ਅੱਜ ਇੱਥੋਂ ਸ਼ੁਰੂਆਤ ਕਰ ਰਹੇ ਨੇ। ਬਾਕੀ ਹੋਰ ਵੀ ਇਹਨਾਂ ਨੇ ਜਿਹੜੇ ਸਾਰੇ ਸਕੂਲਾਂ ਦੇ ਵਿੱਚ ਆ ਜਿਹੜੇ ਹੈਲਮਟਸ ਉਹ ਬੱਚਿਆਂ ਨੂੰ ਪ੍ਰੋਵਾਈਡ ਕਰਨੇ ਨੇ। ਅਸੀਂ ਇਹੀ ਅਪੀਲ ਕਰਦੇ ਹਾਂ ਸਾਰੇ ਬੱਚਿਆਂ ਨੂੰ, ਸਾਰੇ ਸ਼ਹਿਰੀਆਂ ਨੂੰ ਵੀ ਜਦੋਂ ਵੀ ਮੋਟਰਸਾਈਕਲ ਜਾਂ ਟੂ ਵੀਲਰ ਕੋਈ ਵੀ ਚਲਾਉਣਾ, ਆਪਣੀ ਹੈਲਮਟ ਪਹਿਨ ਕੇ ਆਪਣੀ ਸੇਫਟੀ ਦਾ ਸਭ ਤੋਂ ਪਹਿਲਾਂ ਧਿਆਨ ਰੱਖਣਾ ਚਾਹੀਦਾ। ਤੇ ਇਹ ਬਹੁਤ ਫਸਟ ਟਾਈਮ ਇਨੀਸ਼ੀਏਟਿਵ ਲਿਆ ਗਿਆ ਤੇ ਇਹ ਆਰਗੇਨਾਈਜੇਸ਼ਨ ਆ, DO ਸਾਹਿਬ ਨੇ, ਇੱਥੋਂ ਦੇ ਸਕੂਲ ਦੇ ਜਿਹੜੇ ਅਧਿਕਾਰੀ ਨੇ, ਡਿਪਟੀ DO ਸਾਹਿਬਾਨ ਨੇ ਤੇ ਪ੍ਰਿੰਸੀਪਲ ਸਾਹਿਬ ਨੇ, ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਤੇ ਇਹ ਅਗਲੇ ਹਿੱਸਿਆਂ ਦੇ ਫਿਰ amritsar ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਜਾਰੀ ਰੱਖਿਆ ਜਾਵੇਗਾ।
ਕਿਹੜੀ ਕਲਾਸ ਦੇ ਬੱਚੇ ਨੇ ਤੇ ਕਿੰਨੇ ਹੈਲਮਟ ਸਰ ਦਿੱਤੇ ਗਏ ਨੇ ਜੀ ਹੁਣ ਤੱਕ ਨਾਲ?
ਇਹ ਸਾਰੇ 16, 6ਵੀਂ, 7ਵੀਂ, 8ਵੀਂ ਆ ਜਿਹੜੇ ਉਸ ਕਲਾਸਾਂ ਦੇ ਬੱਚੇ ਨੇ। ਅੱਜ ਆ ਜਿਹੜੇ ਇਹ ਇਨੀਸ਼ੀਏਟਿਵ 200 ਹੈਲਮਟ ਨਾਲ ਦੇ ਕੇ ਸ਼ੁਰੂਆਤ ਕੀਤਾ ਜਾ ਰਿਹਾ।
ਤੇ ਕਿੰਨਾ ਕੁ ਇਹਦੇ ਨਾਲ ਫਾਇਦਾ ਮਿਲੇਗਾ, ਕੋਈ ਕਿੰਨਾ ਸੇਫਟੀ ਮੈਜ਼ਰ ਹੈ ਇਹ ਵਾਲਾ?
ਹੈੱਡ ਦੇ ਉੱਤੇ ਤਾਂ ਕੋਈ ਇੰਪੋਰਟੈਂਟ ਬਾਡੀ ਪਾਰਟ ਨਹੀਂ ਹੈ। ਹੈੱਡ ਸਭ ਤੋਂ ਇੰਪੋਰਟੈਂਟ ਬਾਡੀ ਪਾਰਟ ਆ ਤੇ ਜੇ ਹੈੱਡ ਸੇਫ ਆ ਤੇ ਸਾਰਾ ਕੁਝ ਹੀ ਸੇਫ ਆ।
ਬੱਚਿਆਂ ਨੂੰ ਕੀ ਮੋਟੀਵੇਟ ਕੀਤਾ ਗਿਆ ਕਿ ਯੂਜ਼ ਕਰਨ? ਅਕਸਰ ਲੋਕ ਬੱਚੇ ਘਰ ਰੱਖ ਦਿੰਦੇ ਇਸ ਚੀਜ਼ਾਂ ਨੂੰ।
ਕੁਛ ਘਰ ਵੀ ਰੱਖ ਦਿੰਦੇ ਨੇ, ਕਈ ਫਾਈਨੈਂਸ਼ੀਅਲੀ ਅਫੋਰਡ ਨਹੀਂ ਕਰ ਪਾਉਂਦੇ ਤੇ ਇਹਨਾਂ ਨੂੰ ਹਮੇਸ਼ਾ ਹੀ ਹੈਲਮਟ ਪਾ ਕੇ ਟਰੈਵਲ ਕਰਨਾ ਚਾਹੀਦਾ। ਅਸੀਂ ਇਹੀ ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰਾਂਗੇ।
ਹੋਰ ਵੀ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਕੀਤੇ?
ਹਾਂਜੀ, ਸਾਰੇ amritsar ਦੇ ਜਿਹੜੇ ਬਾਕੀ ਹਿੱਸੇ ਦੇ ਜਿਹੜੇ ਸਾਰੇ ਸਕੂਲ ਆ, ਉਸ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਉਹ ਸਾਰਿਆਂ ਸਕੂਲਾਂ 'ਚ ਹੈਲਮਟਸ ਪ੍ਰੋਵਾਈਡ ਕੀਤੇ ਜਾਣਗੇ।
ਪਹਿਲੀ ਵਾਰ ਇਸ ਤਰ੍ਹਾਂ ਦਾ ਉਪਰਾਲਾ ਦੇਖਣਾ ਕਿ ਪੁਲਿਸ ਨੇ ਖੁਦ ਇਸ ਤਰ੍ਹਾਂ ਦੇ ਕੁਆਲਿਟੀ ਹੈਲਮਟ ਪ੍ਰੋਡਿਊਸ ਕਰਾਏ ਜੀ।
ਹਾਂਜੀ, amritsar ਸ਼ਹਿਰ ਦੇ ਵਿੱਚ ਪਹਿਲੀ ਵਾਰੀ ਆ ਤੇ ਅਸੀਂ ਅਪੀਲ ਕਰਦੇ ਹਾਂ ਵੀ ਹੈਲਮਟ ਪਹਿਨਣੀ ਚਾਹੀਦੀ ਆ। ਜਿਹੜਾ ਵੀ ਕੋਈ ਹੈਲਮਟ ਅਫੋਰਡ ਨਹੀਂ ਕਰਦਾ, ਉਹਨੂੰ ਅਸੀਂ ਹੈਲਮਟ ਆ ਜਿਹੜੇ ਪ੍ਰੋਵਾਈਡ ਕਰਾਵਾਂਗੇ।
ਤੇ ਹੋਰ ਵੀ ਮੋਟੀਵੇਟ ਕੀਤਾ ਜਾ ਰਿਹਾ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਜੀ?
ਹਾਂਜੀ।
ਸਰ, ਇੱਕ ਕੈਨੇਡੀ ਐਵਨਿਊ ਦੇ ਵਿੱਚ ਕਤਲ ਹੋਇਆ ਜੀ, ਕੀ ਹੈ ਜੀ ਇਹ ਪੂਰਾ ਮਾਮਲਾ ਉਹਦੇ ਵਿੱਚ ਵੀ?
Helmet traffic related.
Sir, ਮਾੜਾ ਜਿਹਾ ਦੱਸ ਦਿਓ ਸਰ, ਮਾੜਾ ਜਿਹਾ ਵੱਖਰੀ ਕਰਨੀ ਹੈ।
ਸਰ, ਮਾੜਾ ਜਿਹਾ ਦੱਸ ਦਿਓ।